Jagbani TV ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਰਮਨਦੀਪ ਸਿੰਘ ਸੋਢੀ। ਇੱਕ ਸਮਾਂ ਸੀ ਜਦੋਂ ਬ੍ਰਿਟਿਸ਼ ਸਰਕਾਰ ਇਹ ਤੈਅ ਕਰਦੀ ਸੀ ਕਿ ਹਿੰਦੁਸਤਾਨ ਦੇ ਵਿੱਚ ਕੀ ਹੋਵੇਗਾ, ਖਾਸ ਤੌਰ ਤੇ ਪੰਜਾਬ ਦਾ ਭਵਿੱਖ ਜਿਹੜਾ ਹੈ ਉਹ ਬ੍ਰਿਟਿਸ਼ ਸਰਕਾਰ ਤੈਅ ਕਰਿਆ ਕਰਦੀ ਸੀ। ਪਰ ਅੱਜ ਸਮਾਂ ਅਜਿਹਾ ਆ ਗਿਆ, ਸਮੇਂ ਨੇ ਇਸ ਕਦਰ ਕਰਵਟ ਲਈ ਹੈ ਕਿ ਹੁਣ ਯੂਕੇ ਦੀ ਪਾਰਲੀਮੈਂਟ ਦੇ ਵਿੱਚ ਬੈਠ ਕੇ ਪੰਜਾਬੀ ਇਹ ਡਿਸਾਈਡ ਕਰਦੇ ਨੇ ਕਿ ਯੂਕੇ ਦੇ ਵਿੱਚ ਕੀ ਹੋਵੇਗਾ, ਉੱਥੋਂ ਦੀ ਡਿਵੈਲਪਮੈਂਟ ਦੇ ਬਾਰੇ ਉੱਥੋਂ ਦੀ ਸਰਕਾਰ ਨੂੰ ਰਾਏ ਦਿੱਤੀ ਜਾਂਦੀ ਹੈ। ਮੇਰੇ ਕਹਿਣ ਦਾ ਭਾਵ ਇਹ ਹੈ ਕਿ ਸਾਡੇ ਪੰਜਾਬੀ, ਸਾਡੇ ਭਾਰਤੀ ਮੂਲ ਦੇ ਲੋਕ ਹੁਣ ਬ੍ਰਿਟਿਸ਼ ਸਰਕਾਰ ਦੇ ਵਿੱਚ ਮੈਂਬਰ ਪਾਰਲੀਮੈਂਟ ਬਣੇ ਨੇ। ਇਹ ਬਹੁਤ ਮਾਣ ਵਾਲੀ ਗੱਲ ਹੈ ਪੂਰੇ ਹਿੰਦੁਸਤਾਨ ਦੇ ਲਈ ਔਰ ਖਾਸ ਤੌਰ ਤੇ ਪੰਜਾਬ ਦੇ ਲਈ ਸਭ ਤੋਂ ਜ਼ਿਆਦਾ, ਕਿਉਂਕਿ ਪਹਿਲੀ ਵਾਰ ਕੋਈ ਦਸਤਾਰਧਾਰੀ ਸਿੱਖ ਐਮਪੀ ਜਿਹੜਾ ਕਿ ਬ੍ਰਿਟੇਨ ਦੀ ਸਰਕਾਰ ਦੇ ਵਿੱਚ ਚੁਣਿਆ ਗਿਆ ਹੈ। ਮੈਂ ਗੱਲ ਕਰ ਰਿਹਾ ਹਾਂ ਸਰਦਾਰ ਤਨਮਨਜੀਤ ਸਿੰਘ ਢੇਸੀ ਹੋਰਾਂ ਦੀ, ਜਿਹੜੇ ਕਿ ਉੱਥੇ ਪਹਿਲੇ ਦਸਤਾਰਧਾਰੀ ਸਿੱਖ ਐਮਪੀ ਚੁਣੇ ਗਏ ਨੇ ਔਰ ਇਸ ਵੇਲੇ ਉਹ ਪੰਜਾਬ ਦੇ ਦੌਰੇ ਤੇ ਆਏ ਨੇ। ਪਹਿਲਾਂ ਯੂਕੇ ਦੇ ਵਿੱਚ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਔਰ ਅੱਜ ਜਗਬਾਣੀ ਟੀਵੀ ਦੇ ਸਟੂਡੀਓ ਦੇ ਵਿੱਚ ਮੌਜੂਦ ਨੇ। ਢੇਸੀ ਸਾਹਿਬ ਦਾ ਸਵਾਗਤ ਕਰਦੇ ਹਾਂ। ਢੇਸੀ ਸਾਹਿਬ, ਬਹੁਤ ਬਹੁਤ ਸਵਾਗਤ ਤੁਹਾਡਾ ਜਗਬਾਣੀ 'ਚ।
ਬਹੁਤ ਬਹੁਤ ਮਿਹਰਬਾਨੀ ਸੋਢੀ ਸਾਹਿਬ, ਤੁਸੀਂ ਉਦੋਂ ਸਾਡੇ ਸਲੋ ਸ਼ਹਿਰ, ਸਲੋ ਇਲਾਕੇ ਦੇ ਵਿੱਚ ਪਿਛਲੀ ਆਪਣੀ ਜਗਬਾਣੀ ਟੀਵੀ ਦੇ ਇੰਟਰਵਿਊ ਕਰਕੇ ਆਏ ਹੋ ਅਤੇ ਹੁਣ ਮੈਨੂੰ ਖੁਸ਼ੀ ਹੋਈ ਹੈ ਕਿ ਮੈਂ ਤੁਹਾਡੇ ਸਟੂਡੀਓ ਇੱਥੇ ਜਲੰਧਰ ਦੇ ਵਿੱਚ ਆਇਆ ਅਤੇ ਮੈਂ ਆਸ ਕਰਦਾ ਤੁਹਾਡੇ ਦਰਸ਼ਕਾਂ ਨੂੰ ਪਿਛਲੀ ਵੀ ਆਪਣੀ ਜਿਹੜੀ ਵਾਰਤਾਲਾਪ ਸੀ ਉਹ ਪਸੰਦ ਆਈ ਹੋਵੇਗੀ।
ਜੀ।
ਅਤੇ
ਸਾਨੂੰ ਵੀ ਬਹੁਤ ਖੁਸ਼ੀ ਹੈ ਕਿ ਪਹਿਲਾਂ ਤੁਹਾਡੇ ਨਾਲ ਯੂਕੇ 'ਚ ਮੁਲਾਕਾਤ ਹੋਈ ਔਰ ਇੰਨੇ ਘੱਟ ਸਮੇਂ ਬਾਅਦ ਤੁਹਾਡੇ ਨਾਲ ਜਿਹੜੀ ਹੈ ਉਹ ਹਿੰਦੁਸਤਾਨ 'ਚ ਮੁਲਾਕਾਤ ਹੋ ਰਹੀ ਹੈ।
ਜੀ, ਮੈਂ ਇੱਥੇ ਆਉਣਾ ਚਾਹੁੰਦਾ ਸੀਗਾ, ਇੱਕ ਤਾਂ ਦਰਬਾਰ ਸਾਹਿਬ ਗੁਰੂ ਕੀ ਨਗਰੀ ਆ ਕੇ ਨਤਮਸਤਕ ਹੋਣਾ ਤਾਂ ਕਿ ਮੈਂ ਧੰਨਵਾਦ ਵੀ ਕਰ ਸਕਾਂ, ਸ਼ੁਕਰਾਨਾ ਕਰ ਸਕਾਂ ਪਰਮਾਤਮਾ ਦਾ, ਅਤੇ ਇਸ ਦੇ ਨਾਲ ਨਾਲ ਜੋ ਪੰਜਾਬੀਆਂ ਦੇ ਮਨ 'ਚ ਵੀ ਸੀ, ਉਹਨਾਂ ਤੋਂ ਮੈਨੂੰ ਬਹੁਤ ਸਾਰਾ ਪਿਆਰ ਜੋ ਸਨਮਾਨ ਮਿਲਿਆ, ਮੈਂ ਚਾਹੁੰਦਾ ਸੀਗਾ ਵੀ ਮੈਂ ਉਹਨਾਂ ਦਾ ਵੀ ਆ ਕੇ ਖੁਦ ਸ਼ੁਕਰੀਆ ਕਰਾਂ।
ਜੀ।
ਅਤੇ ਇੱਥੇ ਹਜੇ ਮੈਂ ਕੱਲ੍ਹ ਹੀ ਪਹੁੰਚਿਆ ਹਾਂ। ਕੱਲ੍ਹ ਪਹੁੰਚਣ ਤੋਂ ਉਪਰੰਤ ਜੋ ਉੱਥੇ ਏਅਰਪੋਰਟ 'ਤੇ ਵੀ ਜੋ ਤੁਹਾਡੇ ਸੱਜਣ ਮਿੱਤਰ ਉੱਥੇ ਵੀ ਆਏ, ਉਸ ਤੋਂ ਬਾਅਦ ਅੱਜ ਪਿੰਡ ਦੇ ਵਿੱਚ ਵੀ ਅਲੱਗ-ਅਲੱਗ ਪ੍ਰੋਗਰਾਮ ਅਸੀਂ ਉਲੀਕੇ ਸੀ ਅਤੇ ਮੈਨੂੰ ਬੇਹੱਦ ਖੁਸ਼ੀ ਹੁੰਦੀ ਹੈ। ਅਤੇ
ਪਹਿਲਾਂ ਦੇ ਨਾਲੋਂ ਢੇਸੀ ਸਾਹਿਬ ਕੀ ਫਰਕ ਮਹਿਸੂਸ ਕੀਤਾ ਤੁਸੀਂ?
ਜੀ ਦੇਖੋ, ਪਹਿਲਾਂ ਵੀ ਪਿਆਰ ਮਿਲਦਾ ਸੀ ਤਾਂ ਹੁਣ ਵੀ ਮਿਲਦਾ ਆ, ਅਤੇ ਮੈਂ ਸਮਝਦਾ ਕਿ ਜੇ ਮੈਂ ਇਸ ਮੁਕਾਮ 'ਤੇ ਪਹੁੰਚਿਆ ਹਾਂ ਤਾਂ ਇਹ ਲੋਕਾਂ ਦੇ ਪਿਆਰ ਦੀ ਬਦੌਲਤ ਹੀ ਆ।
ਜੀ।
ਬਾਕੀ ਦੇਖੋ, ਜਦੋਂ ਵੀ ਆਪਣੇ ਵੀ ਗੱਲਬਾਤ ਹੁੰਦੀ ਸੀ, ਚਾਹੇ ਉਹ ਅਖਬਾਰਾਂ ਦੇ ਜ਼ਰੀਏ ਰਾਹੀਂ ਜਾਂ ਟੀਵੀ ਦੇ ਜ਼ਰੀਏ, ਹੁਣ ਅੱਜ ਕੱਲ੍ਹ ਤਾਂ ਆਧੁਨਿਕ ਯੁੱਗ ਆ। ਅੱਜ ਕੱਲ੍ਹ ਤਾਂ ਤੁਹਾਡੇ ਜਗਬਾਣੀ ਟੀਵੀ ਦੇ ਜਿਹੜੇ ਬਹੁਤਿਆਂ ਨੇ ਮੋਬਾਇਲ ਐਪ ਵੀ ਡਾਊਨਲੋਡ ਕਰ ਲਿਆ ਅਤੇ ਆਪਾਂ ਪੰਜਾਬ ਵੀ ਤਰੱਕੀਆਂ ਅਤੇ ਤੁਸੀਂ ਵੀ ਤਰੱਕੀਆਂ 'ਚ।
ਜੀ।
ਸੋ ਸਾਡੇ ਦੇਸ਼ ਵਿਦੇਸ਼ 'ਚ ਵੀ ਉੱਥੇ ਬੈਠੇ ਹਰ ਕੋਈ ਮੋਬਾਇਲ ਐਪ ਜਦੋਂ ਡਾਊਨਲੋਡ ਕਰਦਾ ਤਾਂ ਉਹ ਉਹਦੇ ਮੁਤਾਬਕ ਖਬਰਾਂ ਇੱਕੋ ਦਮ ਹੀ ਪਹੁੰਚਦੀਆਂ।
ਜੀ।
ਅਤੇ ਸੋ ਫਰਕ ਇਹ ਆ ਜੋ ਆਪਾਂ ਜੋ ਤੇਜ਼ੀ ਦੇ ਵਿੱਚ ਜੋ ਬਦਲਾਅ ਦੇਖ ਰਹੇ ਹਾਂ, ਹੁਣ ਆਪਾਂ ਜਗਬਾਣੀ ਦੇ ਅਦਾਰੇ ਦੇ ਵਿੱਚ ਵੀ ਦੇਖੀਏ, ਬਹੁਤ ਲੰਬੇ ਅਰਸੇ ਤੋਂ ਅਖਬਾਰਾਂ ਵੀ ਛਪ ਰਹੀਆਂ ਸੀ, ਪਰ ਹੁਣ ਆਧੁਨਿਕ ਯੁੱਗ ਦੇ ਮੁਤਾਬਕ ਮਾਡਰਨ ਤੌਰ ਤਰੀਕੇ ਵੀ ਅਪਣਾਏ ਜਾ ਰਹੇ।
ਜੀ
ਸੋ ਫਰਕ ਸਿਰਫ ਇੰਨਾ ਹੀ ਆ, ਬਾਕੀ ਲੋਕ ਤਾਂ ਲੋਕ ਹੀ ਰਹਿਣਗੇ। ਲੋਕਾਂ ਨੂੰ ਤੁਹਾਨੂੰ ਦਿਲੋਂ ਦਿਮਾਗ ਤਾਂ ਹੀ ਜਿੱਤ ਸਕਦੇ ਆ ਜੇ ਤੁਸੀਂ ਵਧੀਆ ਤਰੀਕੇ ਦੇ ਨਾਲ ਉਹਨਾਂ ਨਾਲ ਪੇਸ਼ ਆਉਂਦੇ ਆ, ਉਹਨਾਂ ਦੀਆਂ ਮੁਸੀਬਤਾਂ ਹੱਲ ਕਰਦੇ ਆ ਅਤੇ ਸਮੇਂ-ਸਮੇਂ 'ਤੇ ਆ ਕੇ ਵੀ ਤੁਸੀਂ ਆਪਣੀਆਂ ਗੱਲਾਂ ਵੀ ਉਹਨਾਂ ਤੱਕ ਦੱਸਣੀਆਂ ਬਹੁਤ ਜ਼ਰੂਰੀ ਆ, ਤਾਂ ਕਿ ਤੁਹਾਨੂੰ ਉਹਨਾਂ ਦੇ ਬਾਰੇ ਪਤਾ ਲੱਗੇ, ਉਹਨਾਂ ਨੂੰ ਤੁਹਾਨੂੰ ਬਾਰੇ।
ਜੀ, ਬਿਲਕੁਲ ਬਿਲਕੁਲ। ਤੁਸੀਂ ਸੋਸ਼ਲ ਮੀਡੀਆ ਦੀ ਗੱਲ ਕੀਤੀ, ਮੈਂ ਕਨੈਕਟਿੰਗ ਸਵਾਲ ਹੀ ਕਰੂੰਗਾ ਕਿ ਸੋਸ਼ਲ ਮੀਡੀਆ ਦਾ ਤੁਸੀਂ ਕੀ ਰੋਲ ਮਹਿਸੂਸ ਕਰਦੇ ਹੋ ਅੱਜ ਦੀ ਲਾਈਫ ਦੇ ਵਿੱਚ?
ਬਹੁਤ ਪ੍ਰਭਾਵਸ਼ਾਲੀ ਹੈ ਸੋਢੀ ਸਾਹਿਬ। ਦੇਖੋ, ਇਹ ਜਿਵੇਂ ਆਪਾਂ ਕਹਿ ਲਈਏ ਵੀ ਤੌਰ ਤਰੀਕੇ ਬਦਲ ਰਹੇ ਨੇ। ਜੇ ਹੁਣ ਤੁਸੀਂ ਵੀ ਆ, ਤੁਸੀਂ Jagbani TV ਜਦੋਂ ਲਾਂਚ ਕੀਤਾ, ਜਦੋਂ ਐਪ ਲੋਡ ਕਰ, ਉਹ ਸਾਰੀਆਂ ਚੀਜ਼ਾਂ ਦਾ ਅਸਰ ਅੱਜ ਕੱਲ੍ਹ ਜਿਹੜੇ ਖਾਸ ਕਰਕੇ ਜਿਹੜੀ ਨਵੀਂ ਪੀੜ੍ਹੀ ਆ, ਉਹ ਅਖਬਾਰਾਂ ਜੋ ਅਸਲੀ ਜਿੱਦਾਂ ਕਿ ਜੋ ਕਾਗਜ਼ੀ ਅਖਬਾਰ ਆ ਉਹ ਘੱਟ ਪੜ੍ਹ ਰਹੇ, ਉਹ ਆਪਣੀ ਅਖਬਾਰ ਪੜ੍ਹ ਰਹੇ ਨੇ। ਮੈਂ ਬਹੁਤ ਪ੍ਰਭਾਵਸ਼ਾਲੀ ਢੰਗ ਦੇ ਨਾਲ ਇੱਕੋ ਦਮ ਹੀ ਜੋ ਸੁਨੇਹੇ ਇੱਧਰ ਦੀ ਇੱਧਰ ਦੁਨੀਆ ਦੇ, ਉਹ ਵੀ ਮੁਫਤੋਂ ਮੁਫਤ ਪਹੁੰਚ ਜਾਂਦੇ ਆ।
ਬਿਲਕੁਲ। ਅੱਛਾ, ਪਿੰਡ
ਮੈਂ ਇਸ ਦਫਾ ਤਾਂ ਸਿਰਫ 1.5-2 ਹਫ਼ਤਿਆਂ ਲਈ ਆਇਆ ਸੀ, ਵੀ ਮੈਂ ਆਇਆ ਇਸ ਕਰਕੇ ਹੀ ਆ ਵੀ ਆਪਾਂ ਵੱਧ ਤੋਂ ਵੱਧ ਲੋਕਾਂ ਨਾਲ ਸੰਪਰਕ ਹੋ ਸਕੇ, ਲੋਕਾਂ ਦਾ ਧੰਨਵਾਦ ਵੀ ਹੋ ਸਕੇ, ਆਪਣੇ ਬਜ਼ੁਰਗਾਂ ਨਾਲ, ਪਰਿਵਾਰ ਦੇ ਨਾਲ ਵੀ ਮੈਂ ਮਿਲ ਸਕਾਂ। ਇਸ ਦੇ ਨਾਲ ਨਾਲ ਜੇ ਮੌਕਾ ਮਿਲਿਆ ਤਾਂ ਮੈਂ ਅਲੱਗ-ਅਲੱਗ ਜਿਹੜੇ ਤੁਹਾਡੇ ਆਪਣੇ ਚੁਣੇ ਹੋਏ ਕਰਾਂਗਾ ਕਿ ਜਿੱਥੇ ਤੱਕ ਵੀ ਇੱਕ ਜਿਸ ਵਿਅਕਤੀ ਨੂੰ ਦਿਲੀ ਤਾਂਘ ਵੀ ਆ ਕਿ ਮੈਂ ਪੰਜਾਬੀਆਂ ਦੇ ਲਈ ਜਾਂ ਇੱਥੇ ਦੋਨਾਂ ਦੇਸ਼ਾਂ ਦੇ ਵਿਚਕਾਰ ਵੀ ਜੋ UK India ਦੇ ਵਿੱਚ ਵੀ ਉਹਨਾਂ ਦੇ ਰਿਸ਼ਤੇ ਵੀ ਹੋਰ ਮਜ਼ਬੂਤ ਹੋਣ, ਅਤੇ ਤਾਂ ਕਿ ਦੋਨਾਂ ਦੇਸ਼ਾਂ ਨੂੰ, ਦੋਨਾਂ ਇਲਾਕਿਆਂ ਨੂੰ ਫਾਇਦਾ ਹੋਵੇ।
ਜੀ ਜੀ ਬਿਲਕੁਲ
ਪਰ ਇਹ ਤਾਂ ਹੀ ਹੋਊਗਾ ਵੀ ਜੇ ਇੱਥੇ ਦੇ ਲੋਕ ਵਾਕਈ ਜਾਣਨ ਪਛਾਣਨ ਵੀ ਠੀਕ ਹੈ, ਜੇ ਤਨਮਨਜੀਤ ਸਿੰਘ ਵੀ ਇੱਥੇ ਬਾਹਰ ਬੈਠਾ ਆ, ਵੀ ਇਹ ਵਾਕਈ ਜਿੱਥੇ ਆਪਣੇ ਦੇਸ਼ ਲਈ ਵੀ ਸੁਹਿਰਦ ਆ, ਵੀ ਮੈਂ UK ਦੇ ਵੀ ਭਲਾਈ ਚਾਹੁੰਦਾ ਆ, ਉੱਥੇ ਮੈਂ ਇਹ ਵੀ ਚਾਹੂੰਗਾ ਵੀ ਇੱਥੇ ਦੀ ਵੀ ਤਰੱਕੀ 'ਚ ਜਿੰਨਾ ਬਹੁਤਾ ਥੋੜ੍ਹਾ ਬਹੁਤਾ ਯੋਗਦਾਨ ਮੈਂ ਪਾ ਸਕਾਂ, ਮੈਂ ਪਾਵਾਂ।
ਬਿਲਕੁਲ। ਢੇਸੀ ਸਾਹਿਬ, ਜਦੋਂ ਤੁਸੀਂ ਇਲੈਕਸ਼ਨ ਲੜ ਰਹੇ ਸੀ, ਪ੍ਰੀ ਇਲੈਕਸ਼ਨ ਜਦੋਂ ਤਿਆਰੀ ਸੀ ਇਲੈਕਸ਼ਨ ਦੀ, ਤੇ ਸੁਭਾਵਿਕ ਤੌਰ ਤੇ ਮਨ 'ਚ ਬਹੁਤ ਸਾਰੇ ਟੀਚੇ ਹੁੰਦੇ ਆ, ਹਰ ਬੰਦੇ ਨੂੰ ਆਸ ਹੁੰਦੀ ਹੈ ਕਿ ਸਰਕਾਰ ਬਣੂਗੀ। ਸਰਕਾਰ ਬਣੀ ਜਾਂ ਨਹੀਂ ਮੇਰੇ ਖਿਆਲੋਂ ਮੈਟਰ ਨਹੀਂ ਕਰਦਾ, ਪਰ ਤੁਸੀਂ ਐਮਪੀ ਬਣੇ। ਐਮਪੀ ਬਣਨ ਤੋਂ ਪਹਿਲਾਂ ਤੁਹਾਡੇ ਜ਼ਿਹਨ ਦੇ ਵਿੱਚ ਕੀ ਟੀਚਾ ਸੀ ਕਿ ਜੇਕਰ ਮੈਂ ਐਮਪੀ ਬਣਦਾ, ਲੋਕ ਮੈਨੂੰ ਜਿਤਾਉਂਦੇ ਆ, ਤਾਂ ਆਹ ਜਿਹੜੇ ਮੁੱਦੇ ਹੈਗੇ ਆ ਇਹਨਾਂ ਦਾ ਮੈਂ ਸੌਰਟ ਆਊਟ ਕਰਾਉਣ ਦੀ ਕੋਸ਼ਿਸ਼ ਕਰੂੰਗਾ? ਤਾਂ ਢੇਸੀ ਦੇ ਮਨ ਦੇ ਵਿੱਚ ਕੀ ਚੱਲ ਰਿਹਾ ਸੀ ਕਿ ਇਹ ਚੀਜ਼ਾਂ ਜਿਹੜੀਆਂ ਮੇਰੇ ਏਜੰਡੇ ਤੇ ਹੈਗੀਆਂ?
ਜੀ ਦੇਖੋ, ਸਭ ਤੋਂ ਪਹਿਲਾਂ ਤਾਂ ਜਿਹੜੇ ਸਲੋ ਇਲਾਕੇ ਦੇ, ਸਲੋ ਸ਼ਹਿਰ ਦੇ ਵੋਟਰ ਨੇ, ਉਹਨਾਂ ਦੀਆਂ ਉਮੀਦਾਂ 'ਤੇ ਖਰਾ ਉਤਰਨਾ, ਇਹ ਮੇਰੀ ਜਿਹੜੀ ਪਹਿਲ ਦੇ ਆਧਾਰ 'ਤੇ ਜੋ ਜ਼ਿੰਮੇਵਾਰੀ ਵੀ ਹੈ ਕਿ ਉੱਥੇ ਦੇ ਸਮੂਹ ਭਾਈਚਾਰੇ ਨੇ, ਕਿਉਂਕਿ ਉਹਨਾਂ ਨੇ ਵੋਟਾਂ ਪਾ ਕੇ ਆਪਣਾ ਨੁਮਾਇੰਦਾ ਮੈਨੂੰ ਚੁਣਿਆ ਆ, ਸੋ ਉਸ ਸ਼ਹਿਰ ਦੀ, ਉਸ ਇਲਾਕੇ ਦੀ ਬਿਹਤਰੀ ਲਈ ਕੰਮ ਕਰਨਾ।
ਇਸ ਦੇ ਨਾਲ ਨਾਲ ਮੈਂ ਇਹ ਵੀ ਚਾਹੁੰਦਾ ਸੀ ਕਿ ਜਿਹੜੇ ਕਈ ਅਲੱਗ ਜਿਹੜੇ ਪੇਚੀਦੇ ਮਸਲੇ ਨੇ ਕਿ ਉੱਥੇ ਜੋ ਸਿਰਫ ਯੂਕੇ ਦੇ ਨਾਲ ਸੰਬੰਧਿਤ ਨੇ, ਚਾਹੇ ਉਹ ਜੋ ਸਾਡੀਆਂ ਜਿਹੜੀਆਂ ਪਬਲਿਕ ਸਰਵਿਸਿਜ਼ ਨੇ ਉਹਨਾਂ ਦੇ ਵਿੱਚ ਜੋ ਕਟੌਤੀਆਂ ਆ ਰਹੀਆਂ ਨੇ, ਚਾਹੇ ਸਿਹਤ ਸੇਵਾਵਾਂ ਦੇ ਪ੍ਰਤੀ, ਚਾਹੇ ਸਕੂਲਾਂ ਦੇ ਵਿੱਚ, ਚਾਹੇ ਜੋ ਕਾਉਂਸਲ ਕਾਰਪੋਰੇਸ਼ਨਾਂ ਦੇ ਵਿੱਚ, ਵੀ ਸਾਡੀ ਜਿਹੜੀਆਂ ਨੀਤੀਆਂ ਆ ਉਹ ਕੰਜ਼ਰਵੇਟਿਵ ਪਾਰਟੀ ਦੀ ਨੀਤੀਆਂ ਨੂੰ ਬਦਲ ਕੇ ਵੀ ਅਸੀਂ ਲੋਕਾਂ ਦੀ ਜ਼ਿੰਦਗੀ ਹੋਰ ਸੁਖਾਲੀ ਬਣਾਈਏ। ਸੋ ਇਹ ਵੀ ਚੀਜ਼ਾਂ ਜ਼ਿਹਨ ਦੇ ਵਿੱਚ ਸੀ।
ਪੰਜਾਬ ਨਾਲ ਰਿਲੇਟ ਕਰਦੇ ਕਿਹੜੇ ਮੁੱਦੇ ਸੀ ਜਿਹੜੇ ਤੁਹਾਨੂੰ ਲੱਗਦਾ
ਅਤੇ ਪੰਜਾਬ ਦੇ ਨਾਲ ਵੀ ਅਲੱਗ-ਅਲੱਗ ਜਿਹੜੇ ਮੁੱਦੇ ਨੇ, ਇੱਕ ਤਾਂ ਚਲੋ ਦੋਨਾਂ ਇਲਾਕਿਆਂ ਦੀ, ਦੋਨਾਂ ਦੇਸ਼ਾਂ ਦੀ ਵੀ ਵਧੀਆ ਵਾਰਤਾਲਾਪ ਹੋਵੇ ਸੰਬੰਧਾਂ ਨੂੰ ਲੈ ਕੇ, ਅਤੇ ਇਹਨਾਂ ਦੇ ਵਿੱਚ ਹੋਰ ਜਿਹੜਾ ਅਰਥ ਸ਼ਾਸਤਰ ਦੇ ਤੌਰ 'ਤੇ ਵੀ ਵਪਾਰ ਵੀ ਆਪਸ 'ਚ ਹੋਰ ਵਧਾਈਏ ਜੇ ਵੀ।
ਸੰਬੰਧਾਂ ਨੂੰ ਲੈ ਕੇ ਜਿਹੜਾ
ਨਾਲੇ ਕਈ ਜਿਹੜੇ ਹੋਰ ਮੁੱਦੇ ਵੀ ਸਨ, ਜਿਵੇਂ ਕਿ ਹੁਣ ਪੰਜਾਬ ਦੇ ਨਾਲ ਸੰਬੰਧਿਤ ਜੋ 1984 ਦੇ ਵਿੱਚ ਜੋ ਉੱਥੇ ਦੀ ਯੂਕੇ ਦੀ ਸਰਕਾਰ ਦੀ ਸ਼ਮੂਲੀਅਤ, ਉਸ ਦੇ ਬਾਰੇ ਵੀ ਜਿਵੇਂ ਆਪਾਂ ਪਹਿਲਾਂ ਵੀ ਜਦੋਂ ਤੁਸੀਂ ਸਲੋ, ਬਿਲਕੁਲ ਇਹ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਜੋ ਲੋਕਾਂ ਨੂੰ ਕਦੀ ਇਹ ਖੁਲਾਸਾ ਹੀ ਨਹੀਂ ਸੀ ਕਿ ਜੋ ਥੈਚਰ ਦੀ ਉਸ ਸਮੇਂ ਦੀ ਸਰਕਾਰ ਹੈ ਯੂਕੇ ਦੇ ਵਿੱਚ ਬੈਠੀ ਆ, ਵੀ ਉਹਨਾਂ ਦਾ ਵੀ ਕੋਈ ਨਾ ਕੋਈ ਰੋਲ ਹੋ ਸਕਦਾ ਆ।
ਵੱਡਾ ਮੁੱਦਾ ਮੰਨਿਆ ਜਾਂਦਾ? ਜੀ
ਅਤੇ ਇਹ ਤਾਂ ਚਲੋ ਜਿਹੜੇ ਕਈ ਤੁਹਾਡੇ ਵਾਂਗ ਜਿਹੜੇ ਕੋਈ ਸੁਹਿਰਦ ਪੱਤਰਕਾਰ ਸੀ, ਫਿਲ ਮਿਲਰ ਜਾਂ ਹੋਰ, ਅਤੇ ਟੌਮ ਵਾਟਸਨ ਜਿਹੜੇ ਸਾਡੇ ਲੇਬਰ ਪਾਰਟੀ ਦੇ ਡਿਪਟੀ ਲੀਡਰ ਸੀ, ਉਹਨਾਂ ਸਾਰਿਆਂ ਨੇ ਇਹ ਗੱਲ ਨੂੰ ਲੋਕਾਂ ਤੱਕ ਪਹੁੰਚਾਇਆ। ਅਤੇ ਉਸ ਤੋਂ ਬਾਅਦ ਫਿਰ ਅਸੀਂ ਚਾਹੁੰਦੇ ਸੀ ਕਿ ਇਹਦੀ ਇੰਡੀਪੈਂਡੈਂਟ ਇਨਕੁਆਇਰੀ ਹੋਵੇ ਤਾਂ ਕਿ ਸਾਨੂੰ ਇਹ ਪਤਾ ਲੱਗੇ, ਕਿਉਂਕਿ ਉਹ ਸਾਡੀ ਸਰਕਾਰ ਆ, ਉਹ ਸਾਨੂੰ ਜਵਾਬਦੇਹ ਆ, ਅਤੇ ਅਸੀਂ ਕਿਸੇ ਹੋਰ ਬਾਹਰਲੇ ਦੇਸ਼ ਦੀ ਸਰਕਾਰ ਦੀ ਨਹੀਂ ਗੱਲ ਕਰ ਰਹੇ ਅਸੀਂ।
ਬਿਲਕੁਲ। ਔਰ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਤੋਂ ਆਸ ਬਹੁਤ ਹੈ।
ਜੀ। ਸੋ ਇਹ ਇਹੋ ਜਿਹੇ ਜਿਹੜੇ ਮੁੱਦੇ ਨੇ। ਬਾਕੀ ਦੇਖੋ, ਪੰਜਾਬੀਆਂ ਦੇ, ਸਿੱਖਾਂ ਦੇ ਜ਼ਿਹਨ ਦੇ ਵਿੱਚ ਮੈਨੂੰ ਪਤਾ ਆ ਵੀ ਸਿਰਫ ਯੂਕੇ ਦੇ ਵਿੱਚ ਨਹੀਂ, ਜੋ ਹੋਰ ਦੇਸ਼ਾਂ ਦੇ ਵਿੱਚ ਵੀ ਹੋ ਰਿਹਾ। ਹੁਣ ਜਿਵੇਂ ਕਿ ਫਰਾਂਸ ਦੇ ਵਿੱਚ ਆ, ਇਟਲੀ ਦੇ ਵਿੱਚ ਜੋ ਦਸਤਾਰ ਦਾ ਮਸਲਾ ਆਇਆ, ਕਈ ਵਾਰੀ ਏਅਰਪੋਰਟਾਂ ਦੇ ਵਿੱਚ ਜਦੋਂ ਹੁਣ ਪੰਜਾਬੀ ਇੱਥੋਂ ਵੀ ਜਾਂਦੇ ਨੇ ਜਾਂ ਉੱਧਰ ਵੀ, ਉਹਨਾਂ ਨੂੰ ਆਪਣੀ ਪਹਿਚਾਣ ਕਾਰਨ ਕਈ ਤਕਲੀਫਾਂ ਵੀ ਸਹਿਣੀਆਂ ਪੈਂਦੀਆਂ ਨੇ, ਚਾਹੇ ਏਅਰਪੋਰਟਾਂ 'ਚ।
ਬਿਲਕੁਲ ਬਿਲਕੁਲ ਬਿਲਕੁਲ
ਹੁਣ ਫਰਾਂਸ ਦੇ ਵਿੱਚ ਤਾਂ ਬੱਚਿਆਂ ਨੂੰ ਵੀ ਆਪਣੀ ਦਸਤਾਰ ਪਹਿਨ ਕੇ ਸਕੂਲ ਜਾਣ ਤੋਂ ਕਈ ਪਾਸੇ ਮਨਾਹੀ ਆ ਵੀ ਉਹ ਉਤਾਰਨੀ ਪੈਂਦੀ ਆ। ਬਾਕੀ ਮੇਰਾ ਇਹ ਵੀ ਟੀਚਾ ਸੀ ਕਿ ਮੈਂ ਚਾਹੁੰਦਾ ਹਾਂ ਕਿ ਜੋ ਅਲੱਗ-ਅਲੱਗ ਭਾਈਚਾਰਿਆਂ ਦੇ ਵਿੱਚ ਹੋਰ ਸਾਂਝ ਵਧੇ। ਮੈਂ ਉਸ ਚੀਜ਼ ਦੇ ਵਿੱਚ ਭਰੋਸਾ ਰੱਖਦਾ ਜਿਹਦੇ ਨਾਲ ਲੋਕ ਜੁੜਨ ਅਲੱਗ-ਅਲੱਗ ਭਾਈਚਾਰੇ। ਤਾਂ ਇਹ ਦੇਖੋ, ਮਜ਼ਹਬ ਕਿਸੇ ਦਾ ਜੋ ਮਰਜ਼ੀ ਹੋਵੇ, ਚਾਹੇ ਕੋਈ ਇੱਥੇ ਹਿੰਦੂ ਹੋਵੇ, ਮੁਸਲਮਾਨ ਹੋਵੇ, ਸਿੱਖ ਹੋਵੇ, ਈਸਾਈ ਹੋਵੇ, ਚਾਹੇ ਕਿਸੇ ਵੀ ਮਜ਼ਹਬ ਦੇ ਨਾਲ ਨਾ ਸੰਬੰਧ ਰੱਖਦਾ ਹੋਵੇ, ਚਾਹੇ ਉਹਦਾ ਰੰਗ ਜੋ ਮਰਜ਼ੀ, ਵੀ ਕਿਸੇ ਵੀ ਪਿਛੋਕੜ ਤੋਂ ਵਿਅਕਤੀ ਹੋਵੇ, ਸਾਡਾ ਫਰਜ਼ ਬਣਦਾ ਕਿ ਆਪਾਂ ਉਹਨਾਂ ਚੀਜ਼ਾਂ 'ਤੇ ਜ਼ਿਆਦਾ ਜ਼ੋਰ ਦਈਏ ਜਿਹਨਾਂ ਲੋਕ ਜੁੜਦੇ ਆ।
ਜੀ ਜੀ।
ਸੋ ਇਹ ਅਲੱਗ-ਅਲੱਗ ਤਾਕਤਾਂ ਹੁੰਦੀਆਂ।
ਇੱਕ 84 ਦਾ ਮਸਲਾ ਬੜਾ ਹੈ ਕਿ ਜਿਹੜੇ ਲੋਕ ਬਲੈਕ ਲਿਸਟਡ ਹੋ ਗਏ, ਹਾਲਾਂਕਿ ਮੈਂ ਸ਼ਰਮਾ ਜੀ ਹੋਰਾਂ ਨਾਲ ਵੀ ਗੱਲ ਕੀਤੀ, ਉਹ ਕਹਿੰਦੇ ਕਿ ਚੰਦ ਲੋਕਾਂ ਨੇ ਉਦੋਂ ਫਾਇਦਾ ਲਿਆ, ਬਟ ਉਹ ਲੋਕ ਜਿਹੜੇ ਆ ਉਹ ਵਤਨ ਵਾਪਸ ਪਰਤਣਾ ਚਾਹੁੰਦੇ ਆ, ਪਰ ਸਰਕਾਰਾਂ ਦੇ ਮਸਲੇ ਜਿਹੜੇ ਹੈਗੇ ਆ ਉਹ ਕਾਫੀ ਲੰਬੇ ਸਮੇਂ ਤੋਂ ਫਸੇ ਆ ਰਹੇ ਆ।
ਜੀ।
ਤੁਹਾਡਾ ਕੋਈ ਇਸ ਵਿਸ਼ੇ ਤੇ ਕੋਈ ਤੁਸੀਂ ਕੋਈ ਪਲਾਨ ਕੀਤਾ ਹੈ ਕਿ ਇਸ ਮੁੱਦੇ ਤੇ ਵੀ ਮੈਂ ਕੋਈ ਟਾਕ ਕਰਾਂ?
ਜੀ, ਦੇਖੋ, ਮੈਂ ਤਾਂ ਇਹੀ ਬੇਨਤੀ ਕਰੂੰਗਾ ਸਰਕਾਰ ਦੇ ਦਰਬਾਰੇ ਇਹੀ ਆ ਵੀ ਆਪਾਂ ਜੋ ਬਲੈਕ ਲਿਸਟ ਦਾ ਮੁੱਦਾ ਆ ਵੀ ਹੁਣ 3 ਦਹਾਕਿਆਂ ਤੋਂ ਉੱਪਰ ਹੋ ਗਿਆ, ਵੀ ਇਸ ਮਸਲੇ ਨੂੰ ਆਪਾਂ ਨੂੰ ਜ਼ਰੂਰ ਸੁਲਝਾਉਣਾ ਚਾਹੀਦਾ, ਕਿਉਂਕਿ ਉਹ ਜੋ ਹੁਣ ਤਾਂ ਪੀੜ੍ਹੀ ਇੱਕ ਦੀ ਬਜਾਏ ਹੁਣ ਤਾਂ ਦੋ ਪੀੜ੍ਹੀਆਂ ਦਾ ਵੀ ਫਰਕ ਪੈਣ ਲੱਗਾ ਵੀ ਉਹ ਆਪਾਂ ਨੂੰ ਹੁਣ ਉਹਨਾਂ ਚੀਜ਼ਾਂ ਤੋਂ ਉੱਥੇ ਪਏ ਨੇ, ਉਹਨਾਂ ਇੱਕ ਪਾਸੇ ਕਰ ਦਿੱਤਾ।
ਬਿਲਕੁਲ ਬਿਲਕੁਲ ਬਿਲਕੁਲ।
ਸੋ ਇਹ ਚੀਜ਼ਾਂ 'ਤੇ ਮੈਂ ਵਾਕਈ ਬੜੇ ਅਦਬ ਅਤੇ ਸਤਿਕਾਰ ਨਾਲ ਸਰਕਾਰ ਨੂੰ ਜਾਂ ਸਰਕਾਰੀ ਦਰਬਾਰੇ ਵੀ ਇਹੀ ਗੱਲ ਉਹਨਾਂ ਦੇ ਨਾਲ ਸਾਂਝੀ ਕਰੂੰਗਾ ਵੀ ਇਹਨੂੰ ਆਪਾਂ ਸੁਲਝਾਈਏ।
ਅਗਲਾ ਸਵਾਲ ਮੇਰਾ ਸਾਡੇ ਜਿਹੜੇ ਹਿੰਦੁਸਤਾਨ ਦੀ ਜਿਹੜੀ ਯੂਥ ਹੈ ਖਾਸ ਤੌਰ ਤੇ, ਕਿ ਉਹਦਾ ਜਿਹੜਾ ਝੁਕਾਅ ਹੈ ਉਹ ਢੇਸੀ ਸਾਹਿਬ ਵਿਦੇਸ਼ੀ ਮੁਲਕਾਂ ਦੇ ਵੱਲ ਦਿਨੋਂ ਦਿਨ ਵੱਧਦਾ ਜਾ ਰਿਹਾ। ਉਹਦੇ ਬਹੁਤ ਸਾਰੇ ਕਾਰਨ ਨੇ, ਖੈਰ ਇਸ ਮੁਲਾਕਾਤ ਦੌਰਾਨ ਉਹ ਡਿਸਕਸ ਨਹੀਂ ਕੀਤੇ ਜਾ ਸਕਦੇ, ਪਰ ਜਿਹੜਾ ਤੁਹਾਡੇ ਨਾਲ ਸੰਬੰਧਿਤ ਸਵਾਲ ਮੇਰਾ ਇਹ ਹੈ ਕਿ ਇਮੀਗ੍ਰੇਸ਼ਨ ਪਾਲਿਸੀ ਨੂੰ ਲੈ ਕੇ ਜਿਹੜਾ ਯੂਕੇ ਹੈ ਬਹੁਤ ਸਖਤ ਹੈ। ਪਿਛਲੇ ਇੰਟਰਵਿਊ ਦੌਰਾਨ ਵੀ ਮੈਂ ਤੁਹਾਡੇ ਨਾਲ ਡਿਸਕਸ ਕੀਤਾ। ਮੈਂ ਚਾਹੂੰਗਾ ਕਿ ਤੁਸੀਂ ਆਪਦਾ ਤਜਰਬਾ ਸ਼ੇਅਰ ਕਰੋ ਕਿ ਤਨਮਨਜੀਤ ਸਿੰਘ ਢੇਸੀ ਕੀ ਮਹਿਸੂਸ ਕਰਦੇ ਨੇ ਕਿ ਜਿਹੜਾ ਨੌਜਵਾਨਾਂ ਦਾ ਵਿਦੇਸ਼ਾਂ ਪ੍ਰਤੀ, ਖਾਸ ਤੌਰ ਤੇ ਜੇਕਰ ਪਾਰਟਿਕੂਲਰ ਅਸੀਂ ਇੰਗਲੈਂਡ ਦੇ ਪ੍ਰਤੀ ਗੱਲ ਕਰੀਏ, ਜਿਹੜਾ ਝੁਕਾਅ ਵੱਧਦਾ ਜਾ ਰਿਹਾ, ਤੁਸੀਂ ਜਿਹੜੇ ਸਟੂਡੈਂਟਸ, ਜਿਹੜੇ ਨੌਜਵਾਨਾਂ ਦੇ ਮਾਂ-ਬਾਪ ਇਹ ਇੰਟਰਵਿਊ ਵੇਖ ਰਹੇ ਨੇ ਜਾਂ ਜਿਹੜੇ ਲੋਕ ਖੁਦ ਇਹ ਇੰਟਰਵਿਊ ਦੇਖ ਰਹੇ ਨੇ ਜਿਹੜੇ ਬਾਹਰ ਜਾਣਾ ਚਾਹੁੰਦੇ ਨੇ, ਉਹਨਾਂ ਦੇ ਲਈ ਤੁਸੀਂ ਕੀ ਮਾਰਗਦਰਸ਼ਨ ਕਰੋਗੇ ਕਿ ਅਸਲੀਅਤ ਕੀ ਆ ਉੱਥੇ?
ਦੇਖੋ ਜੀ, ਮੈਂ ਉੱਥੇ ਦਾ ਜੰਮਪਲ ਹਾਂ, ਉੱਥੋਂ ਦੇ ਜਿਹੜੇ ਅਲੱਗ-ਅਲੱਗ ਮੁੱਦੇ ਨੇ ਉਹਨਾਂ 'ਤੇ ਅਸੀਂ ਜੋ ਬਦਲਾਅ ਆਉਂਦਾ ਆ ਉੱਥੇ ਸਮਾਜ ਦੇ ਵਿੱਚ, ਉਹ ਸਾਨੂੰ ਬਰੀਕੀਅਤ ਦੇ ਨਾਲ ਦੇਖਣ ਦਾ ਮੌਕਾ ਮਿਲਦਾ ਆ। ਉੱਥੇ ਜੇ ਕੋਈ ਕਵੇ ਵੀ ਵੀਜ਼ੇ ਉੱਦਾਂ ਹੀ ਲੱਗੀ ਜਾਂਦੇ ਨੇ, ਇਹ ਬਿਲਕੁਲ ਗਲਤ ਆ। ਜੇ ਤੁਹਾਨੂੰ ਕੋਈ ਇਹ ਸਲਾਹ ਦੇ ਰਿਹਾ ਤਾਂ ਉਹਨੂੰ ਤੁਸੀਂ ਅਣਗੌਲਿਆ ਕਰੋ, ਕਰਕੇ ਸਖਤੀ ਅੱਗੇ ਨਾਲੋਂ ਜ਼ਿਆਦਾ ਆ, ਚਾਹੇ ਉਹ ਯੂਕੇ ਦੇ ਵਿੱਚ ਆ, ਚਾਹੇ ਉਚੇਚੇ ਤੌਰ ਜਿੱਦਾਂ ਹੁਣ ਅਮਰੀਕਾ ਦੇ ਵਿੱਚ ਵੀ ਕਈ ਕੇਸ ਆਏ ਆ, ਸਿਰਫ ਇੰਡੀਆ ਦੇ ਵੀਜ਼ਿਆਂ ਦੇ ਨਹੀਂ, ਹੋਰ ਦੇਸ਼ਾਂ ਲਈ ਵੀ।
ਕਿਉਂਕਿ ਪੰਜਾਬੀਆਂ ਦੀ ਮੈਂਟੈਲਿਟੀ ਢੇਸੀ ਸਾਹਿਬ ਇਹ ਹੈ ਕੋਈ ਦੋ
ਅਤੇ ਉੱਥੇ ਅੱਗੇ ਅਤੇ ਮੈਂ ਦੇਖੋ ਇੱਥੇ ਜੇ ਤੁਸੀਂ ਮਿਹਨਤੀ ਆ ਤਾਂ ਤੁਸੀਂ ਇੱਥੇ ਪੰਜਾਬ ਦੇ ਵਿੱਚ ਰਹਿ ਕੇ ਵੀ ਬਹੁਤ ਕੁਛ ਹਾਸਲ ਕਰ ਸਕਦੇ ਆ, ਜੇ ਬੰਦੇ ਦੇ ਦਿਲੋਂ ਦਿਮਾਗ ਦੇ ਵਿੱਚੋਂ ਲਗਨ ਹੋਵੇ, ਉਹ ਮਿਹਨਤ ਹੋਵੇ, ਉਹ ਕਾਬਲੀਅਤ ਹੋਵੇ।
ਜੀ।
ਹੁਣ ਇੱਥੇ ਬਹੁਤ ਸਾਰੇ ਵਿਅਕਤੀ ਆ, ਤੁਹਾਡੇ ਇੱਥੇ ਅਮੀਰ ਤੋਂ ਅਮੀਰ ਵਿਅਕਤੀ ਬੈਠੇ ਆ, ਉਹ ਦਿਨ ਬ ਦਿਨ ਹੋਰ ਤਰੱਕੀਆਂ ਕਰ ਰਹੇ ਆ।
ਬਿਲਕੁਲ। ਵੈਸੇ ਤੁਸੀਂ ਸਰਕਾਰ 'ਚ ਬੈਠੇ ਹੋ ਢੇਸੀ ਸਾਹਿਬ, ਸਰਕਾਰ ਕੀ ਸੋਚਦੀ ਹੈ ਜਿਹੜੇ ਭਾਰਤੀ ਸਟੂਡੈਂਟਸ ਉੱਥੇ ਲਗਾਤਾਰ ਜਾ ਰਹੇ ਨੇ, ਸਰਕਾਰ ਕੀ ਸੋਚਦੀ ਹੈ?
ਜੀ ਦੇਖੋ, ਸਰਕਾਰ ਨੇ ਸਖਤੀ ਕੀਤੀ ਹੋਈ ਆ ਔਰ ਮੈਂ ਸਮਝਦਾ ਕਿ ਇਹ ਸਖਤੀ ਬਹੁਤ ਜ਼ਿਆਦਾ ਆ। ਇਹਦੇ ਕਾਰਨ ਜੋ ਯੂਕੇ ਨੂੰ ਵੀ ਨੁਕਸਾਨ ਹੋ ਰਿਹਾ ਆ ਆਰਥਿਕ ਤੌਰ 'ਤੇ ਵੀ, ਕਿਉਂਕਿ ਜਿਹੜੇ ਬਹੁਤ ਸਾਰੇ ਵਿਦਿਆਰਥੀ ਜਿਨ੍ਹਾਂ ਨੇ ਯੂਕੇ ਦੇ ਵਿੱਚ ਪੜ੍ਹਨਾ ਸੀਗਾ, ਉਹ ਚੰਗੇ ਵਿਦਿਆਰਥੀ ਜਿਹੜੇ ਚੰਗੇ ਵਿਦਿਆਰਥੀ ਵਧੀਆ ਯੂਨੀਵਰਸਿਟੀਆਂ ਦੇ ਵਿੱਚ ਪੜ੍ਹਨ ਨੂੰ, ਉਹ ਵੀ ਹੁਣ ਹੋਰ ਪਾਸੇ ਜਾ ਰਹੇ ਆ।
ਚੰਗੇ ਵਿਦਿਆਰਥੀਆਂ ਦਾ ਵੀ ਨੁਕਸਾਨ ਹੋ ਰਿਹਾ
ਸੋ ਇੱਕ ਤਾਂ ਹੁੰਦਾ ਆ ਵੀ ਕੋਈ ਉੱਦਾਂ ਹੀ ਵੈਸੇ ਕਿਸੇ ਛੋਟੇ ਮੋਟੇ ਕਾਲਜ ਦੇ ਵਿੱਚ ਕੋਈ ਦਾਖਲਾ ਲੈਣ ਨੂੰ ਜਾ ਰਿਹਾ, ਉਹਨਾਂ ਨੇ ਤਾਂ ਸਖਤੀ ਕਰਨੀ ਆ। ਉਹਨਾਂ ਨੇ ਜਿਹੜੀਆਂ ਵਧੀਆ ਤੋਂ ਵਧੀਆ ਯੂਨੀਵਰਸਿਟੀਆਂ ਦੇ ਵਿੱਚ ਉਹ ਵੀ ਹੁਣ ਇਹ ਮਹਿਸੂਸ ਕਰ ਰਹੇ ਆ ਵੀ ਸਖਤੀ ਬਹੁਤ ਜ਼ਿਆਦਾ ਆ।
ਜੀ।
ਸੋ ਇਹਦੇ ਲਈ ਉੱਥੇ ਦੀ ਸਰਕਾਰ 'ਤੇ ਮੇਰੇ ਵਰਗੇ ਨੇ ਵੀ ਦਬਾਅ ਪਾਉਣਾ ਵੀ ਇਹ ਜੋ ਇਮੀਗ੍ਰੇਸ਼ਨ, ਜੋ ਆਪਰਵਾਸ, ਜੋ ਤੁਹਾਡੀਆਂ ਨੀਤੀਆਂ ਨੇ, ਪੋਲਿਸੀਜ਼ ਨੇ, ਇਹ ਸਹੀ ਨਹੀਂ ਆ, ਵੀ ਇਹਦੇ ਨਾਲ ਦੇਸ਼ ਨੂੰ ਨੁਕਸਾਨ ਹੋ ਰਿਹਾ।
ਪਰ ਜਿੱਥੇ ਤੱਕ ਤੁਸੀਂ ਪੰਜਾਬੀਆਂ ਦੀ ਗੱਲ ਕੀਤੀ ਹੈ, ਜਿਹੜੇ ਇੱਥੇ ਵਿਅਕਤੀ ਆ, ਉਹਨਾਂ ਨੂੰ ਆਪਣੇ ਜ਼ਿਹਨ ਦੇ ਵਿੱਚ ਇਹ ਗੱਲ ਜ਼ਰੂਰ ਰੱਖਣੀ ਚਾਹੀਦੀ ਆ ਕਿ ਇਹ ਇੰਨਾ ਆਸਾਨ ਨੀਗਾ ਜਿੰਨਾ ਕਈ ਸਾਲ ਪਹਿਲਾਂ ਸੀ। ਅਤੇ ਹੁਣ ਉਹਨਾਂ ਨੂੰ ਸਭ ਤੋਂ ਪਹਿਲਾਂ ਆਪਣੇ ਢੁਕਵੇਂ ਪ੍ਰਬੰਧ ਕਰਕੇ ਤਾਂ ਫੇਰ ਜਾਣਾ ਚਾਹੀਦਾ ਵੀ ਜੇ ਵਾਕਈ ਅੱਗੇ ਦਿਸ ਰਿਹਾ ਵੀ ਆਹ ਨੌਕਰੀ ਮਿਲਣੀ ਆ, ਇਹ ਇੱਥੇ ਆਪਾਂ ਪੜ੍ਹਾਈ ਲਿਖਾਈ ਤੋਂ ਆਹ ਕੁਆਲੀਫਿਕੇਸ਼ਨ ਆ, ਕਿਉਂਕਿ ਕਈਆਂ ਨੂੰ ਇੱਦਾਂ ਆ ਵੀ ਉਹ ਜਦੋਂ ਪੜ੍ਹਾਈ ਦੀ ਖਤਮ ਹੋ ਜਾਂਦੀ ਆ ਤਾਂ ਅੱਗੇ ਨੌਕਰੀ ਨਹੀਂ ਆਫਰ।
ਨੌਕਰੀ ਨਹੀਂ ਮਿਲਦੀ।
ਸੋ ਇਹ ਚੀਜ਼ਾਂ ਤੁਹਾਨੂੰ ਪਹਿਲਾਂ ਪੱਕੇ ਕਰਕੇ ਜਾਣਾ ਚਾਹੀਦਾ।
ਜੀ। ਅਖੀਰਲੇ ਇੱਕ ਦੋ ਸਵਾਲ, ਕੀ ਇਸ ਵਾਰ ਦੀ ਫੇਰੀ ਦੌਰਾਨ ਤੁਸੀਂ ਕੋਈ ਅਫੀਸ਼ੀਅਲੀ ਟਾਕ ਮਿਥੀ ਹੈ ਕਿ ਕਿਸੇ ਲੀਡਰ ਦੇ ਨਾਲ ਕੋਈ ਤੁਸੀਂ ਗੱਲਬਾਤ ਕਰਨੀ ਹੈ ਜਾਂ ਕੋਈ ਮੀਟਿੰਗ ਕਰਨੀ ਹੋਵੇ?
ਜੀ, ਸਾਡੇ ਦਫ਼ਤਰ ਦੇ ਨਾਲ, ਆਪਣੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਨਾਲ ਵੀ, ਉਹਨਾਂ ਦੇ ਦਫ਼ਤਰ ਦੇ ਨਾਲ ਵੀ ਗੱਲਬਾਤ ਹੋ ਚੁੱਕੀ ਆ, ਜੋ ਆਪੋਜੀਸ਼ਨ ਪਾਰਟੀਜ਼ ਆ ਉਹਨਾਂ ਦੇ ਨਾਲ ਵੀ।
ਜੀ।
ਸੋ ਮੇਰੀ ਕੋਸ਼ਿਸ਼ ਹੋਊਗੀ ਕਿ ਮੈਂ ਵੱਧ ਤੋਂ ਵੱਧ ਲੋਕਾਂ ਦੇ ਨਾਲ ਵਾਰਤਾਲਾਪ ਕਰ ਸਕਾਂ।
ਸਮਾਂ ਮਿਲਿਆ ਤੁਹਾਨੂੰ ਸੀਐਮ ਸਾਹਿਬ ਤੋਂ ਗੱਲਬਾਤ ਦਾ?
ਜੀ, ਉਹ ਮੈਂ ਉਹਨਾਂ ਦੇ ਨਾਲ ਅਜੇ ਕੱਲ੍ਹ ਪਰਸੋਂ ਮਿਲਣਾ ਵੀ ਸੀ, ਸਾਡੀ ਜੋ ਤੈਅ ਵੀ ਹੋਈ ਸੀ, ਪਰ ਮੈਨੂੰ ਇਹ ਵੀ ਸੁਣ ਕੇ ਬਹੁਤ ਜੀ, ਉਹਦੇ ਮਾਤਾ ਜੀ ਪੂਰੇ ਹੋ ਗਏ ਸੀ, ਪਰ ਮੈਨੂੰ ਪੂਰੀ ਉਮੀਦ ਹੈ ਕਿ ਉਹਨਾਂ ਦੇ ਨਾਲ ਜ਼ਰੂਰ ਵਾਰਤਾਲਾਪ ਜਿੱਦਾਂ ਜਿੱਦਾਂ ਅਸੀਂ ਪਹਿਲਾਂ ਹੀ ਤੈਅ ਕੀਤਾ ਸੀਗਾ ਉੱਥੇ ਯੂਕੇ ਤੋਂ ਆਉਣ ਤੋਂ ਪਹਿਲਾਂ ਵੀ ਉਹ ਜ਼ਰੂਰ ਹੋਊਗਾ।
ਉਹਨਾਂ ਦੇ ਮਦਰ ਜਿਹੜੇ ਉਹਨਾਂ ਦੇ ਐਕਸਪਾਇਰ ਹੋਏ। ਜੀ
ਅਤੇ ਪਰ ਮੇਰਾ ਇਹ ਫਰਜ਼ ਬਣਦਾ ਕਿ ਮੈਂ ਉਹ ਵਿਚਾਰਧਾਰਾ, ਉਹਨਾਂ ਦੀ ਜਿਹੜੀ ਸੋਚ ਆ, ਉਹਨਾਂ ਦੇ ਬਾਰੇ ਮੈਂ ਜਾਣਕਾਰੀ ਹਾਸਲ ਕਰਾਂ, ਨਾਲੇ ਉਹਨਾਂ ਨੂੰ ਵੀ ਦੱਸਾਂ ਕਿ ਉੱਥੇ ਤੁਹਾਡਾ ਵੀ ਇੱਕ ਦੇਸ਼, ਉਹ ਵਿਦੇਸ਼ਾਂ ਦੇ ਵਿੱਚ ਵੀ ਇੱਕ ਦੋਸਤ ਹੈ, ਕਿ ਜੇ ਤੁਸੀਂ ਆਪਣੀ ਤਰੱਕੀ ਦੇ ਲਈ ਕੁਛ ਮੇਰੇ ਤੋਂ ਵੀ ਕੁਛ ਚਾਹੋਗੇ ਤਾਂ ਮੈਂ ਵੀ ਕੁਛ ਨਾ ਕੁਛ ਵੀ ਤੁਹਾਡੀ ਬਿਹਤਰੀ ਲਈ ਕੁਛ ਕਰ ਪਾਵਾਂ।
ਜੀ
ਉਹ ਉੱਥੇ ਵਿਦੇਸ਼ਾਂ ਦੇ ਵਿੱਚ ਬੈਠਾ ਤਾਂ ਮੈਂ ਉਹਦੇ ਲਈ ਵੀ ਜਿੰਨਾ ਕੁ ਵੀ ਹੋ ਸਕਿਆ ਮੈਂ ਕਰਨ ਦੀ ਕੋਸ਼ਿਸ਼ ਕਰਾਂਗਾ, ਵੀ ਚਾਹੇ ਉਹ ਇਨਵੈਸਟਮੈਂਟ ਦੇ ਤੌਰ 'ਤੇ ਵੀ ਇੱਥੇ, ਤਾਂ ਕਿ ਆਪਾਂ ਅਲੱਗ-ਅਲੱਗ ਜਿਹੜੇ ਭਾਈਚਾਰੇ ਹੁੰਦੇ ਉਹਨਾਂ ਨੂੰ ਤਾਂ ਹੀ ਆਪਾਂ ਜੋੜ ਪਾਉਂਦੇ, ਚਾਹੇ ਉਹ ਆਰਥਿਕ ਤੌਰ 'ਤੇ, ਚਾਹੇ ਉਹ ਸੱਭਿਆਚਾਰਕ ਤੌਰ 'ਤੇ, ਵੀ ਜੇ ਲੋਕਾਂ 'ਚ ਜਾਣਕਾਰੀ ਆਪਸ 'ਚ ਵਧੂਗੀ।
ਜੀ ਬਿਲਕੁਲ।
ਅਤੇ ਬਾਕੀ ਮੈਂ ਉਹਨਾਂ ਤੱਕ ਜਿਹੜੇ ਸਾਡੇ ਉੱਧਰ NRI ਵੀਜ਼ ਨੇ, ਉਹਨਾਂ ਦੇ ਜੋ ਉਹਨਾਂ ਨੂੰ ਦੁੱਖ ਤਕਲੀਫਾਂ ਆਉਂਦੀਆਂ ਨੇ, ਉਹਨਾਂ ਦੀ ਵੀ ਗੱਲ ਕਰਨਾ ਮੈਂ ਸਮਝਦਾ ਪਿਆ ਮੇਰਾ ਫਰਜ਼ ਆ ਕਿ ਮੈਂ ਉਹਨਾਂ ਤੱਕ ਵੀ ਉਹ, ਚਾਹੇ ਉਹ ਇੱਥੇ ਜੋ ਜ਼ਮੀਨਾਂ ਦੇ ਝਗੜੇ ਹੁੰਦੇ ਨੇ, ਕਿਉਂਕਿ ਅਕਸਰ ਉੱਥੋਂ ਦੇ ਜਿਹੜੇ NRI ਵੀਰ ਨੇ ਉਹ ਮਹਿਸੂਸ ਕਰਦੇ ਨੇ ਕਿ ਸਾਡੀਆਂ ਗੱਲਾਂ ਅਣਗੌਲੀਆਂ ਜਾਂਦੀਆਂ ਨੇ। ਹੁਣ ਅੱਗੇ ਨਾਲੋਂ ਇਹ ਵੀ ਸੋਢੀ ਸਾਹਿਬ ਇਹ ਰੁਝਾਨ ਅੱਗੇ ਨਾਲੋਂ ਵਧਿਆ ਆ ਕਿ ਇੱਥੇ ਇਨਵੈਸਟਮੈਂਟ ਕਰਨ 'ਚ ਲੋਕੀ ਹੁਣ ਘਟੇ ਨੇ, ਕਿਉਂਕਿ ਉਹ ਜੇ ਸਮਝਦੇ ਨੇ ਕਿ ਅਸੀਂ ਇੱਥੇ ਕਾਨੂੰਨ ਦੇ ਵਿੱਚ ਬਦਲਾਅ ਆਏ ਨੇ, ਕਿ ਉਹ ਇੱਥੇ ਆਪਣੇ ਜੋ ਜ਼ਮੀਨਾਂ ਨੇ ਜਾਂ ਇਨਵੈਸਟਮੈਂਟ ਦੇ ਤੌਰ 'ਤੇ ਵੀ ਉਹ ਸਖਤੀ ਇੱਥੇ ਵੀ ਕੀਤੀ ਹੈ ਵੀ ਜੇ ਉਹ ਆਪਣੇ ਨਾਂ 'ਤੇ ਨਹੀਂ ਕਰ ਸਕਦੇ ਸਿਰਫ ਇੱਕ ਰੈਜ਼ੀਡੈਂਸ਼ੀਅਲ ਪ੍ਰੋਪਰਟੀ 'ਤੇ ਛੁੱਟ।
ਜੀ ਘੱਟ। ਬਿਲਕੁਲ ਜੀ ਬਿਲਕੁਲ
ਹੁਣ ਉਹ ਜਿਹੜਾ ਆਪਣਾ ਪੈਸਾ ਆ, ਪਹਿਲਾਂ ਤਾਂ ਇੱਥੇ ਇੰਡੀਆ ਬਹੁਤ ਆਉਂਦਾ ਸੀਗਾ, ਹੁਣ ਉਹ ਹੋਰ ਜਗ੍ਹਾ 'ਤੇ ਹੋਰ ਦੇਸ਼ਾਂ 'ਚ ਜਾ ਰਿਹਾ।
ਜੀ।
ਸੋ ਇਹਦਾ ਮੈਂ ਸਮਝਦਾ ਹਾਂ ਕਿ ਕੁਛ ਹੱਦ ਤੱਕ ਤਾਂ ਕਈ ਜਿਹੜੇ ਇੱਥੇ ਦੇ ਲੋਕ ਸਨ, ਉਹ ਸੋਚਦੇ ਹੋਣਗੇ ਵੀ ਦੇਖੋ ਵੀ ਜੇ ਉਹ ਨਹੀਂ ਜ਼ਮੀਨਾਂ ਖਰੀਦੂਗੇ, ਸਾਡੇ ਲਈ ਜ਼ਮੀਨਾਂ ਜ਼ਿਆਦੀਆਂ ਹੋ ਜੂਗੀਆਂ।
ਜੀ।
ਕਈ ਵਾਰੀ ਸੋਚ ਇਹ ਹੁੰਦੀ ਆ, ਪਰ ਉਹ ਇਹ ਜਿਹੜਾ ਹੁੰਦਾ ਜਿੱਦਾਂ ਖੰਡੇ ਦੀ ਧਾਰ ਹੁੰਦੀ ਹੈ, ਦੋਨੇ ਹੀ ਪਾਸੇ ਹੁੰਦੀ ਆ।
ਸੋਚ ਇਹ ਹੁੰਦੀ ਆ, ਹਾਂ, ਦੋਨੇ ਪਾਸੇ।
ਇਹਦਾ ਨੁਕਸਾਨ ਹੁਣ ਤੁਸੀਂ ਦੇਖੋਗੇ ਵੀ ਜਿਹੜਾ ਜ਼ਮੀਨਾਂ ਦੇ ਰੇਟ ਜਿਹੜੇ ਅੱਗੇ ਨਾਲੋਂ ਘਟੇ ਵੀ ਨੇ।
NRIs ਨੇ ਵੀ ਤੁਹਾਡੇ ਨਾਲ ਮਸਲੇ ਰੱਖੇ ਕਿ ਤੁਸੀਂ ਜੇ ਪੰਜਾਬ ਜਾ ਰਹੇ ਹੋ ਤਾਂ ਸਾਨੂੰ ਆਹ ਉੱਥੇ ਜਾ ਕੇ ਦਿੱਕਤਾਂ ਆਉਂਦੀਆਂ। ਬਹੁਤ ਸਾਰੇ NRIs ਕਹਿੰਦੇ ਸਾਡੀਆਂ ਜ਼ਮੀਨਾਂ 'ਤੇ ਕਬਜ਼ੇ ਹੋ ਰਹੇ ਆ, ਅਸੀਂ ਇੰਡੀਆ ਜਾਂਦੇ ਹਾਂ ਤਾਂ ਸਾਡੇ 'ਤੇ ਪਰਚਾ ਹੋ ਜਾਂਦਾ, ਅਸੀਂ ਚਲੇ ਗਏ, ਸਾਡੇ ਸ਼ਰੀਕੇ ਨੇ ਸਾਡੀ ਜ਼ਮੀਨ ਦੱਬ ਲਈ। ਇਹਨਾਂ ਤਮਾਮ ਵਿਸ਼ਿਆਂ ਦੇ ਬਾਰੇ ਵੀ ਤੁਹਾਡੇ ਜ਼ਿਹਨ 'ਚ ਕੋਈ ਸਵਾਲ ਹੈਗੇ ਆ?
ਬਿਲਕੁਲ ਜੀ, ਇਹ ਦੇਖੋ, ਇਹੋ ਜਿਹੇ ਮੁੱਦੇ ਜੇ ਆਪਾਂ ਨਹੀਂ ਵਿਚਾਰੋਗੇ ਆਪਸ 'ਚ, ਚਾਹੇ ਉਹ ਤੁਸੀਂ ਮੀਡੀਆ ਦੇ ਤੌਰ 'ਤੇ ਤੁਸੀਂ ਸਮੇਂ-ਸਮੇਂ 'ਤੇ ਲੋਕਾਂ ਨੂੰ ਜਿਹੜੀ ਇਹਦੇ ਪ੍ਰਤੀ ਜਾਗਰਤੀ ਵੀ ਦਿੰਦੇ ਆ, ਪਰ ਇਸ ਦੇ ਨਾਲ ਨਾਲ ਮੈਂ ਸਮਝਦਾ ਕਿ ਜੇ ਅਸੀਂ ਚੁਣੇ ਹੋਏ ਨੁਮਾਇੰਦੇ ਹਾਂ, ਸਾਨੂੰ ਵੀ ਉਹਨਾਂ 'ਤੇ ਜ਼ਰੂਰ ਗੱਲਬਾਤ ਜੇ ਆਪਾਂ ਕਰੂੰਗੇ ਤਾਂ ਹੀ ਆਪਾਂ ਕੋਈ ਹੱਲ ਕੱਢ ਪਾਉਂਗੇ।
ਬਿਲਕੁਲ।
ਜਿਹੜੇ ਉੱਥੇ ਦੇ ਜਿਹੜੇ ਵਸਦੇ ਲੋਕ ਨੇ, ਹੁਣ ਉਹਨਾਂ ਦਾ ਜਿਹੜਾ ਪਿਆਰ ਆ ਉਹ ਪੰਜਾਬ ਦੀ ਮਿੱਟੀ ਦੇ ਨਾਲ ਬੇਹੱਦ ਆ
ਤਨ ਉੱਥੇ ਵਸਦਾ, ਮਨ ਉਹਨਾਂ ਦਾ ਪੰਜਾਬ 'ਚ ਹੀ ਆ।
ਜੀ। ਪਰ ਜਿਹੜੀ ਅਗਲੀ ਪੀੜ੍ਹੀ ਆ ਉਹ ਹੌਲੀ ਹੌਲੀ, ਕਿਉਂਕਿ ਇੱਥੇ ਵਾਰਤਾਲਾਪ ਘਟੀ ਜਾ ਰਿਹਾ, ਅਤੇ ਜੇ ਉਹਨਾਂ ਦੇ ਹੁਣ ਮਾਂ ਬਾਪ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਹੁਣ ਜੇ ਉਹ ਨਹੀਂ ਆਉਂਦੇ, ਜੇ ਇੱਥੇ ਉਹ ਸਮਝਦੇ ਨੇ ਕਿ ਜੋ ਢਾਂਚੇ ਦੇ ਮੁਤਾਬਕ ਸਾਨੂੰ ਆਪਣਾ ਜੋ ਮਾਨ ਸਨਮਾਨ ਨਹੀਂ ਮਿਲਦਾ, ਉਹ ਹੌਲੀ ਹੌਲੀ ਜੇ ਉਹ ਆਉਣੇ ਘੱਟ ਗਏ, ਇਹ ਤਾਂ ਫਿਰ ਸੁਭਾਵਿਕ ਹੈ ਕਿ ਜਿਹੜੇ ਬੱਚਿਆਂ ਨੇ ਵੀ ਹੋਰ ਵੀ ਘੱਟ ਜਾਣਾ।
ਘਟੀ ਜਾ ਰਿਹਾ। ਜੀ।
ਸੋ ਇਹ ਚੀਜ਼ਾਂ ਆਪਾਂ ਨੂੰ ਬਹੁਤ ਧਿਆਨ ਦੇ ਵਿੱਚ ਰੱਖਣ ਦੀ ਲੋੜ ਆ। ਮੈਨੂੰ ਪਤਾ ਆ ਵੀ ਅਕਸਰ ਜਿਹੜੇ ਹੁਣ ਜੋ ਜ਼ਮੀਨਾਂ ਦੇ ਝਗੜੇ ਜਾਂ ਹੋਰ ਕਈ ਜਿਹੜੇ ਝਗੜੇ ਹੁੰਦੇ ਆ ਪਰਿਵਾਰਕ ਤੌਰ 'ਤੇ, ਜੋ ਹੁਣ ਇੱਥੇ ਅਕਸਰ ਜੋ ਵਿਆਹ ਸ਼ਾਦੀਆਂ ਦੇ ਵੀ ਕਈ ਮਸਲੇ ਹੋਏ ਨੇ, ਜਿਨ੍ਹਾਂ 'ਚ ਕਈ ਵਾਰੀ ਕਸੂਰਵਾਰ ਉੱਥੇ ਬਾਹਰਲੇ ਹੁੰਦੇ ਨੇ, ਕਈ ਵਾਰੀ ਇੱਥੇ ਦੇ ਹੁੰਦੇ ਨੇ।
ਇੱਧਰਲੇ ਹੁੰਦੇ ਆ।
ਅਤੇ ਇਹ ਵੀ ਆਪਾਂ ਨੂੰ ਬਹੁਤ ਸਮਾਜਿਕ ਤੌਰ 'ਤੇ ਸੋਚਣਾ ਚਾਹੀਦਾ ਵੀ ਜਿਹੜੇ ਉਹ ਵਧੀਕੀਆਂ ਕਰਦੇ ਨੇ ਜਿੱਥੇ ਵੀ ਰਹਿੰਦੇ ਹੋਣ, ਵੀ ਇਹਨਾਂ ਦੇ ਸਿੱਟੇ ਜਿਹੜੇ ਹੁੰਦੇ ਨੇ ਉਹ ਗੰਭੀਰ ਹੁੰਦੇ ਨੇ, ਅਤੇ ਇਹ ਸਗਾ ਤੋਂ ਸਮਾਜ ਨੂੰ ਜਾਂ ਸਕੇ ਭੈਣਾਂ ਭਰਾਵਾਂ ਨੂੰ ਜਾਂ ਜੋ ਇੱਕ ਦੂਜੇ ਦੇ ਪ੍ਰਤੀ ਪਿਆਰ ਰੱਖਦੇ ਨੇ ਵੀ ਉਹਨਾਂ ਨੂੰ ਹੋਰ ਪਾੜਦੇ ਨੇ। ਅਤੇ ਇਹ ਵੀ ਮੇਰਾ ਜਿਹੜਾ ਇੱਕ ਟੀਚਾ ਸੀਗਾ ਵੀ ਆਪਾਂ ਲੋਕਾਂ ਨੂੰ ਜੋੜਨ ਦੀ ਕੋਸ਼ਿਸ਼ ਕਰੀਏ, ਨਾ ਕਿ ਤੋੜਨ ਦੀ।
ਜੀ। ਢੇਸੀ ਸਾਹਿਬ, ਤੁਸੀਂ Jagbani ਟੀਵੀ ਦੇ ਸਟੂਡੀਓ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ ਔਰ ਉਮੀਦ ਕਰਦੇ ਹਾਂ ਕਿ ਤੁਹਾਡਾ ਹੀ ਇਸ ਵਾਰ ਦੀ ਪੰਜਾਬ ਯਾਤਰਾ ਖਾਸ ਤੌਰ ਤੇ ਬੇਹੱਦ ਸਫਲ ਰਹੇਗੀ।
ਬਹੁਤ ਬਹੁਤ ਮਿਹਰਬਾਨੀ ਸੋਢੀ ਸਾਹਿਬ, ਅਤੇ ਤੁਹਾਡੇ Jagbani ਟੀਵੀ ਦੇ ਦਰਸ਼ਕਾਂ ਨੂੰ ਵੀ ਇੱਕ ਵਾਰੀ ਫਿਰ ਤੁਸੀਂ ਰੂਬਰੂ ਕਰਾਇਆ। ਮੈਂ ਆਸ ਕਰਦਾ ਹਾਂ ਕਿ ਇੱਥੇ ਪੰਜਾਬ ਜਿੰਨਾ ਮੈਨੂੰ ਪਿਆਰ ਮਿਲਿਆ ਹੈ ਲੋਕਾਂ 'ਚੋਂ, ਤੁਹਾਡੇ ਦਰਸ਼ਕਾਂ ਨੂੰ ਵੀ ਦੇਖ ਕੇ ਸਿਰਫ ਮੇਰੇ ਪ੍ਰਤੀ ਨਹੀਂ, ਮੈਂ ਉਹਨਾਂ ਨੂੰ ਉਹਨਾਂ ਦੇ ਹਿਰਦਿਆਂ ਦੇ ਵਿੱਚ ਮੇਰੇ ਤੋਂ ਵੀ ਉਹਨਾਂ ਪ੍ਰਤੀ ਜੋ ਪਿਆਰ ਅਤੇ ਭਾਵਨਾ ਆ, ਉਹ ਵੀ ਉਹਨਾਂ ਨੂੰ ਇਸ ਆਪਣੇ ਫੋਨ ਜਾਂ ਸਕਰੀਨ ਦੇ ਜ਼ਰੀਏ ਉਹਨਾਂ ਤੱਕ ਵੀ ਪਹੁੰਚੇਗੀ।
ਜੀ, thank you very much.
ਬਹੁਤ ਮਿਹਰਬਾਨੀ।
ਸਤਿ ਸ਼੍ਰੀ ਅਕਾਲ, Jagbani ਟੀਵੀ ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਰਮਨਦੀਪ ਸਿੰਘ ਸੋਢੀ। ਇੱਕ ਸਮਾਂ ਸੀ ਜਦੋਂ ਬ੍ਰਿਟਿਸ਼ ਸਰਕਾਰ ਇਹ ਤੈਅ ਕਰਦੀ ਸੀ ਕਿ ਹਿੰਦੁਸਤਾਨ ਦੇ ਵਿੱਚ ਕੀ ਹੋਵੇਗਾ, ਖਾਸ ਤੌਰ ਤੇ ਪੰਜਾਬ ਦਾ ਭਵਿੱਖ ਜਿਹੜਾ ਹੈ ਉਹ ਬ੍ਰਿਟਿਸ਼ ਸਰਕਾਰ ਤੈਅ ਕਰਿਆ ਕਰਦੀ ਸੀ। ਪਰ ਅੱਜ ਸਮਾਂ ਅਜਿਹਾ ਆ ਗਿਆ, ਸਮੇਂ ਨੇ ਇਸ ਕਦਰ ਕਰਵਟ ਲਈ ਹੈ ਕਿ ਹੁਣ ਯੂਕੇ ਦੀ ਪਾਰਲੀਮੈਂਟ ਦੇ ਵਿੱਚ ਬੈਠ ਕੇ ਪੰਜਾਬੀ ਇਹ ਡਿਸਾਈਡ ਕਰਦੇ ਨੇ ਕਿ ਯੂਕੇ ਦੇ ਵਿੱਚ ਕੀ ਹੋਵੇਗਾ, ਉੱਥੋਂ ਦੀ ਡਿਵੈਲਪਮੈਂਟ ਦੇ ਬਾਰੇ ਉੱਥੋਂ ਦੀ ਸਰਕਾਰ ਨੂੰ ਰਾਏ ਦਿੱਤੀ ਜਾਂਦੀ ਹੈ। ਮੇਰੇ ਕਹਿਣ ਦਾ ਭਾਵ ਇਹ ਹੈ ਕਿ ਸਾਡੇ ਪੰਜਾਬੀ, ਸਾਡੇ ਭਾਰਤੀ ਮੂਲ ਦੇ ਲੋਕ ਹੁਣ ਬ੍ਰਿਟਿਸ਼ ਸਰਕਾਰ ਦੇ ਵਿੱਚ ਮੈਂਬਰ ਪਾਰਲੀਮੈਂਟ ਬਣੇ ਨੇ। ਇਹ ਬਹੁਤ ਮਾਣ ਵਾਲੀ ਗੱਲ ਹੈ ਪੂਰੇ ਹਿੰਦੁਸਤਾਨ ਦੇ ਲਈ ਔਰ ਖਾਸ ਤੌਰ ਤੇ ਪੰਜਾਬ ਦੇ ਲਈ ਸਭ ਤੋਂ ਜ਼ਿਆਦਾ, ਕਿਉਂਕਿ ਪਹਿਲੀ ਵਾਰ ਕੋਈ ਦਸਤਾਰਧਾਰੀ ਸਿੱਖ ਐਮਪੀ ਜਿਹੜਾ ਕਿ ਬ੍ਰਿਟੇਨ ਦੀ ਸਰਕਾਰ ਦੇ ਵਿੱਚ ਚੁਣਿਆ ਗਿਆ ਹੈ। ਮੈਂ ਗੱਲ ਕਰ ਰਿਹਾ ਹਾਂ ਸਰਦਾਰ ਤਨਮਨਜੀਤ ਸਿੰਘ ਢੇਸੀ ਹੋਰਾਂ ਦੀ, ਜਿਹੜੇ ਕਿ ਉੱਥੇ ਪਹਿਲੇ ਦਸਤਾਰਧਾਰੀ ਸਿੱਖ ਐਮਪੀ ਚੁਣੇ ਗਏ ਨੇ ਔਰ ਇਸ ਵੇਲੇ ਉਹ ਪੰਜਾਬ ਦੇ ਦੌਰੇ ਤੇ ਆਏ ਨੇ। ਪਹਿਲਾਂ ਯੂਕੇ ਦੇ ਵਿੱਚ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਔਰ ਅੱਜ Jagbani ਟੀਵੀ ਦੇ ਸਟੂਡੀਓ ਦੇ ਵਿੱਚ ਮੌਜੂਦ ਨੇ। ਢੇਸੀ ਸਾਹਿਬ ਦਾ ਸਵਾਗਤ ਕਰਦੇ ਹਾਂ। ਢੇਸੀ ਸਾਹਿਬ, ਬਹੁਤ ਬਹੁਤ ਸਵਾਗਤ ਤੁਹਾਡਾ Jagbani 'ਚ।
ਬਹੁਤ ਬਹੁਤ ਮਿਹਰਬਾਨੀ ਸੋਢੀ ਸਾਹਿਬ, ਤੁਸੀਂ ਉਦੋਂ ਸਾਡੇ ਸਲੋ ਸ਼ਹਿਰ, ਸਲੋ ਇਲਾਕੇ ਦੇ ਵਿੱਚ ਪਿਛਲੀ ਆਪਣੀ Jagbani ਟੀਵੀ ਦੇ ਇੰਟਰਵਿਊ ਕਰਕੇ ਆਏ ਹੋ ਅਤੇ ਹੁਣ ਮੈਨੂੰ ਖੁਸ਼ੀ ਹੋਈ ਹੈ ਕਿ ਮੈਂ ਤੁਹਾਡੇ ਸਟੂਡੀਓ ਇੱਥੇ ਜਲੰਧਰ ਦੇ ਵਿੱਚ ਆਇਆ ਅਤੇ ਮੈਂ ਆਸ ਕਰਦਾ ਤੁਹਾਡੇ ਦਰਸ਼ਕਾਂ ਨੂੰ ਪਿਛਲੀ ਵੀ ਆਪਣੀ ਜਿਹੜੀ ਵਾਰਤਾਲਾਪ ਸੀ ਉਹ ਪਸੰਦ ਆਈ ਹੋਵੇਗੀ।
ਜੀ।
ਅਤੇ
ਸਾਨੂੰ ਵੀ ਬਹੁਤ ਖੁਸ਼ੀ ਹੈ ਕਿ ਪਹਿਲਾਂ ਤੁਹਾਡੇ ਨਾਲ ਯੂਕੇ 'ਚ ਮੁਲਾਕਾਤ ਹੋਈ ਔਰ ਇੰਨੇ ਘੱਟ ਸਮੇਂ ਬਾਅਦ ਤੁਹਾਡੇ ਨਾਲ ਜਿਹੜੀ ਹੈ ਉਹ ਹਿੰਦੁਸਤਾਨ 'ਚ ਮੁਲਾਕਾਤ ਹੋ ਰਹੀ ਹੈ।
ਜੀ, ਮੈਂ ਇੱਥੇ ਆਉਣਾ ਚਾਹੁੰਦਾ ਸੀਗਾ, ਇੱਕ ਤਾਂ ਦਰਬਾਰ ਸਾਹਿਬ ਗੁਰੂ ਕੀ ਨਗਰੀ ਆ ਕੇ ਨਤਮਸਤਕ ਹੋਣਾ ਤਾਂ ਕਿ ਮੈਂ ਧੰਨਵਾਦ ਵੀ ਕਰ ਸਕਾਂ, ਸ਼ੁਕਰਾਨਾ ਕਰ ਸਕਾਂ ਪਰਮਾਤਮਾ ਦਾ, ਅਤੇ ਇਸ ਦੇ ਨਾਲ ਨਾਲ ਜੋ ਪੰਜਾਬੀਆਂ ਦੇ ਮਨ 'ਚ ਵੀ ਸੀ, ਉਹਨਾਂ ਤੋਂ ਮੈਨੂੰ ਬਹੁਤ ਸਾਰਾ ਪਿਆਰ ਜੋ ਸਨਮਾਨ ਮਿਲਿਆ, ਮੈਂ ਚਾਹੁੰਦਾ ਸੀਗਾ ਵੀ ਮੈਂ ਉਹਨਾਂ ਦਾ ਵੀ ਆ ਕੇ ਖੁਦ ਸ਼ੁਕਰੀਆ ਕਰਾਂ।
ਜੀ।
ਅਤੇ ਇੱਥੇ ਹਜੇ ਮੈਂ ਕੱਲ੍ਹ ਹੀ ਪਹੁੰਚਿਆ ਹਾਂ। ਕੱਲ੍ਹ ਪਹੁੰਚਣ ਤੋਂ ਉਪਰੰਤ ਜੋ ਉੱਥੇ ਏਅਰਪੋਰਟ 'ਤੇ ਵੀ ਜੋ ਤੁਹਾਡੇ ਸੱਜਣ ਮਿੱਤਰ ਉੱਥੇ ਵੀ ਆਏ, ਉਸ ਤੋਂ ਬਾਅਦ ਅੱਜ ਪਿੰਡ ਦੇ ਵਿੱਚ ਵੀ ਅਲੱਗ-ਅਲੱਗ ਪ੍ਰੋਗਰਾਮ ਅਸੀਂ ਉਲੀਕੇ ਸੀ ਅਤੇ ਮੈਨੂੰ ਬੇਹੱਦ ਖੁਸ਼ੀ ਹੁੰਦੀ ਹੈ। ਅਤੇ
ਪਹਿਲਾਂ ਦੇ ਨਾਲੋਂ ਢੇਸੀ ਸਾਹਿਬ ਕੀ ਫਰਕ ਮਹਿਸੂਸ ਕੀਤਾ ਤੁਸੀਂ?
ਜੀ ਦੇਖੋ, ਪਹਿਲਾਂ ਵੀ ਪਿਆਰ ਮਿਲਦਾ ਸੀ ਤਾਂ ਹੁਣ ਵੀ ਮਿਲਦਾ ਆ ਅਤੇ ਮੈਂ ਸਮਝਦਾ ਕਿ ਜੇ ਮੈਂ ਇਸ ਮੁਕਾਮ 'ਤੇ ਪਹੁੰਚਿਆ ਹਾਂ ਤਾਂ ਇਹ ਲੋਕਾਂ ਦੇ ਪਿਆਰ ਦੀ ਬਦੌਲਤ ਹੀ ਆ।
ਜੀ
ਬਾਕੀ ਦੇਖੋ, ਜਦੋਂ ਵੀ ਆਪਣੇ ਵੀ ਗੱਲਬਾਤ ਹੁੰਦੀ ਸੀ, ਚਾਹੇ ਉਹ ਅਖਬਾਰਾਂ ਦੇ ਜ਼ਰੀਏ ਰਾਹੀਂ ਜਾਂ ਟੀਵੀ ਦੇ ਜ਼ਰੀਏ, ਹੁਣ ਅੱਜ ਕੱਲ੍ਹ ਤਾਂ ਆਧੁਨਿਕ ਯੁੱਗ ਆ, ਅੱਜ ਕੱਲ੍ਹ ਤਾਂ ਤੁਹਾਡੇ Jagbani ਟੀਵੀ ਦੇ ਜਿਹੜੇ ਬਹੁਤਿਆਂ ਨੇ ਮੋਬਾਇਲ ਬਹੁਤ ਲੰਬੇ ਅਰਸੇ ਤੋਂ ਅਖਬਾਰਾਂ ਵੀ ਛਪ ਰਹੀਆਂ ਸੀ, ਪਰ ਹੁਣ ਆਧੁਨਿਕ ਯੁੱਗ ਦੇ ਮੁਤਾਬਕ ਮਾਡਰਨ ਤੌਰ ਤਰੀਕੇ ਵੀ ਅਪਣਾਏ ਜਾ ਰਹੇ। ਸੋ ਫਰਕ ਸਿਰਫ ਇੰਨਾ ਹੀ ਆ। ਬਾਕੀ ਲੋਕ ਤਾਂ ਲੋਕ ਹੀ ਰਹਿਣਗੇ। ਲੋਕਾਂ ਨੂੰ ਤੁਹਾਨੂੰ ਦਿਲੋਂ ਦਿਮਾਗ ਤਾਂ ਹੀ ਜਿੱਤ ਸਕਦੇ ਆ ਜੇ ਤੁਸੀਂ ਵਧੀਆ ਤਰੀਕੇ ਦੇ ਨਾਲ ਉਹਨਾਂ ਨਾਲ ਪੇਸ਼ ਆਉਂਦੇ ਆ, ਉਹਨਾਂ ਦੀਆਂ ਮੁਸੀਬਤਾਂ ਹੱਲ ਕਰਦੇ ਆ ਅਤੇ ਸਮੇਂ-ਸਮੇਂ 'ਤੇ ਆ ਕੇ ਵੀ ਤੁਸੀਂ ਆਪਣੀਆਂ ਗੱਲਾਂ ਵੀ ਉਹਨਾਂ ਤੱਕ ਦੱਸਣੀਆਂ ਬਹੁਤ ਜ਼ਰੂਰੀ ਆ, ਤਾਂ ਕਿ ਤੁਹਾਨੂੰ ਉਹਨਾਂ ਦੇ ਬਾਰੇ ਪਤਾ ਲੱਗੇ, ਉਹਨਾਂ ਨੂੰ ਤੁਹਾਨੂੰ ਬਾਰੇ।
ਜੀ, ਬਿਲਕੁਲ ਬਿਲਕੁਲ। ਤੁਸੀਂ ਸੋਸ਼ਲ ਮੀਡੀਆ ਦੀ ਗੱਲ ਕੀਤੀ, ਮੈਂ ਕਨੈਕਟਿੰਗ ਸਵਾਲ ਹੀ ਕਰੂੰਗਾ ਕਿ ਸੋਸ਼ਲ ਮੀਡੀਆ ਦਾ ਤੁਸੀਂ ਕੀ ਰੋਲ ਮਹਿਸੂਸ ਕਰਦੇ ਹੋ ਅੱਜ ਦੀ ਲਾਈਫ ਦੇ ਵਿੱਚ?
ਬਹੁਤ ਪ੍ਰਭਾਵਸ਼ਾਲੀ ਹੈ ਸੋਢੀ ਸਾਹਿਬ। ਦੇਖੋ, ਇਹ ਜਿਵੇਂ ਆਪਾਂ ਕਹਿ ਲਈਏ ਵੀ ਤੌਰ ਤਰੀਕੇ ਬਦਲ ਰਹੇ ਨੇ, ਜੇ ਹੁਣ ਤੁਸੀਂ ਵੀ ਆ, ਤੁਸੀਂ Jagbani TV ਜਦੋਂ ਲਾਂਚ ਕੀਤਾ, ਜਦੋਂ ਐਪ ਲੋਡ ਕਰ, ਉਹ ਸਾਰੀਆਂ ਚੀਜ਼ਾਂ ਦਾ ਅਸਰ ਅੱਜ ਕੱਲ੍ਹ ਜਿਹੜੇ ਖਾਸ ਕਰਕੇ ਜਿਹੜੀ ਨਵੀਂ ਪੀੜ੍ਹੀ ਆ, ਉਹ ਅਖਬਾਰਾਂ ਜੋ ਅਸਲੀ ਜਿੱਦਾਂ ਕਿ ਜੋ ਕਾਗਜ਼ੀ ਅਖਬਾਰ ਆ ਉਹ ਘੱਟ ਪੜ੍ਹ ਰਹੇ, ਉਹ ਆਪਣੀ ਅਖਬਾਰ ਪੜ੍ਹ ਰਹੇ ਨੇ ਔਨਲਾਈਨ, ਚਾਹੇ ਆਪਣੇ ਫੋਨ 'ਤੇ।
ਜੀ।
ਕਈ ਲੋਕ ਜੋ ਲਿਖਤੀ ਰੂਪ ਦੇ ਵਿੱਚ ਨਹੀਂ ਪਸੰਦ ਕਰਦੇ, ਉਹ ਵੀਡੀਓ ਦੇ ਰਾਹੀਂ ਕਰ ਰਹੇ ਆ। ਸੋ ਅੱਜ ਕੱਲ੍ਹ ਜਿਹੜਾ ਸੋਸ਼ਲ ਮੀਡੀਆ, ਚਾਹੇ ਉਹ WhatsApp 'ਤੇ ਵੀ ਆ, ਹਰ ਚੀਜ਼, ਚਾਹੇ ਆਪਣਾ ਇੰਸਟਾਗ੍ਰਾਮ ਆ, ਸਨੈਪਚੈਟ ਆ, ਟਵਿੱਟਰ ਤਾਂ ਫੇਸਬੁੱਕ ਤਾਂ ਚਲੋ ਹੈ ਹੀ, ਉਸ ਦੇ ਨਾਲ ਨਾਲ WhatsApp ਦਾ ਵੀ ਬਹੁਤ ਪ੍ਰਭਾਵਸ਼ਾਲੀ ਢੰਗ ਦੇ ਨਾਲ ਇੱਕੋ ਦਮ ਹੀ ਜੋ ਸੁਨੇਹੇ ਇੱਧਰ ਦੀ ਇੱਧਰ ਦੁਨੀਆ ਦੇ, ਉਹ ਵੀ ਮੁਫਤੋਂ ਮੁਫਤ ਪਹੁੰਚ ਜਾਂਦੇ ਆ।
ਹਰ ਚੀਜ਼ ਮੋਬਾਈਲ ਹੋ ਗਈ ਹੈ ਮਤਲਬ। ਬਿਲਕੁਲ। ਅੱਛਾ, ਪਿੰਡ ਤੇ ਮੈਂ ਵਾਪਸ ਆਉਂਗਾ। ਇਹ ਦੌਰਾ ਜਿਹੜਾ ਹੈ ਇਹ ਕਿੰਨੇ ਟਾਈਮ ਦਾ ਔਰ ਤੁਹਾਡਾ ਸ਼ਡਿਊਲ ਕੀ ਹੈ ਇਸ ਵਾਰ?
ਜੀ, ਮੈਂ ਇਸ ਦਫਾ ਤਾਂ ਸਿਰਫ 1.5-2 ਹਫ਼ਤਿਆਂ ਲਈ ਆਇਆ ਸੀ ਵੀ ਮੈਂ ਆਇਆ ਇਸ ਕਰਕੇ ਹੀ ਆ ਵੀ ਆਪਾਂ ਵੱਧ ਤੋਂ ਵੱਧ ਲੋਕਾਂ ਨਾਲ ਸੰਪਰਕ ਹੋ ਸਕੇ, ਲੋਕਾਂ ਦਾ ਧੰਨਵਾਦ ਵੀ ਹੋ ਸਕੇ, ਆਪਣੇ ਬਜ਼ੁਰਗਾਂ ਨਾਲ, ਪਰਿਵਾਰ ਦੇ ਨਾਲ ਵੀ ਮੈਂ ਮਿਲ ਸਕਾਂ। ਇਸ ਦੇ ਨਾਲ ਨਾਲ ਜੇ ਮੌਕਾ ਮਿਲਿਆ ਤਾਂ ਮੈਂ ਅਲੱਗ-ਅਲੱਗ ਜਿਹੜੇ ਤੁਹਾਡੇ ਆਪਣੇ ਚੁਣੇ ਹੋਏ ਨੇਤਾ ਇੱਥੇ ਦੇ ਨੇ, ਉਹਨਾਂ ਦੇ ਨਾਲ ਵਿਚਾਰ ਵਟਾਂਦਰਾ ਕਰ ਸਕਾਂ। ਮੈਂ ਬਕਾਇਦਾ ਜਿਹੜਾ ਸਿੱਖਾਂ ਦੇ ਜੋ ਮਿਨੀ ਪਾਰਲੀਮੈਂਟ ਜੋ ਆਪਣੇ ਅੰਮ੍ਰਿਤਸਰ ਦੇ ਵਿੱਚ SGPC ਆ, ਉਹਨਾਂ ਦੇ ਨਾਲ ਵੀ ਮੇਲ ਮਿਲਾਪ ਕੀਤਾ ਅਤੇ।